ਕਨੇਡਾ ਵਰਗੇ ਬਾਹਰਲੇ ਮੁਲਕਾਂ ਦੇ ਵਿੱਚ ਲੱਗੀਆਂ ਹੋਈਆਂ ਲਾਈਟਾਂ ਤਾਂ ਤੁਸੀਂ ਬਹੁਤ ਵਾਰ ਦੇਖਿਆ ਹੋਣੀਆਂ, ਵੀਡੀਓ ਬਹੁਤ ਦੇਖੀਆਂ ਹੋਣੀਆਂ ਨੇ, ਕਿਉਂਕਿ ਜਾ ਕੇ ਬਟਨ ਦੱਬੋ ਅਤੇ ਨਾਲ ਹੀ ਲਾਈਟ ਹੋ ਜੂਗੀ ਅਤੇ ਬੰਦੇ ਨੂੰ ਲੰਘਣ ਵਾਸਤੇ ਹਰੀ ਲਾਈਟ ਹੋ ਜੂਗੀ, ਮਤਲਬ ਇੱਕ ਬੰਦਾ ਜਿਹਾ ਬਣ ਕੇ ਆ ਜੂਗਾ ਅਤੇ ਗੱਡੀਆਂ ਨੇ ਜਿਹੜੀਆਂ ਉਹ ਆਪਣੇ ਸਾਈਡਾਂ 'ਤੇ ਖੜ੍ਹ ਜਾਣਗੀਆਂ। ਪਰ ਇਹ ਆਪਣੇ ਇੱਥੇ ਵੀ ਲੱਗੀ ਹੋਈ ਆ, ਗੱਡੀਆਂ ਵੀ ਸਾਈਡ 'ਤੇ ਖੜ੍ਹੀਆਂ ਨੇ ਅਤੇ ਦਿਖਾਉਂਦਾ ਮੈਂ ਤੁਹਾਨੂੰ ਅੱਗੇ। ਲਾਈਟ ਆ ਜਿਹੜੀ ਉਹ ਆਪਣੇ ਆਪ ਹੀ ਚੱਲ ਪੈਂਦੀ ਆ, ਆਪਣੇ ਆਪ ਬੰਦ ਹੋ ਜਾਂਦੀ ਆ। ਕਾਹਦੇ ਕਰਕੇ? ਕਿਉਂਕਿ ਜਿੱਥੇ ਬਟਨ ਦੱਬਣ ਵਾਲਾ ਬਟਨ ਲੱਗਿਆ ਹੋਇਆ, ਉਹ ਲੋਕਾਂ ਨੇ ਬਟਨ ਤੋੜਤਾ। ਮਤਲਬ ਪਤਾ ਨਹੀਂ ਕੀ ਇੰਨੇ ਜ਼ੋਰ ਨਾਲ ਦੱਬਦੇ ਆ ਜਾਂ ਕੀ ਕਰਦੇ ਆ। ਜਿੱਥੋਂ ਆਪਾਂ ਬਟਨ ਦੱਬੀਏ ਤਾਂ ਕਿ ਆਪਣੇ ਵਾਸਤੇ ਲਾਈਟ ਹੋ ਜਾਵੇ, ਆਪਾਂ ਸੜਕ ਪਾਰ ਕਰ ਸਕੀਏ। ਪਰ ਪਤੰਦਰਾਂ ਨੇ ਬਾਹਰਲੀਆਂ ਵੀਡੀਓ ਦੇਖ ਕੇ ਜੀਅ ਤਾਂ ਆਪਣਾ ਵੀ ਕਰਦਾ ਹੁੰਦਾ ਵੀ ਇੱਧਰ ਵੀ ਹੋਵੇ, ਬਟਨ ਨੱਪੀਏ ਅਤੇ ਆਪਣੇ ਵਾਸਤੇ ਗੱਡੀਆਂ ਰੁਕ ਜਾਣ ਅਤੇ ਆਪਾਂ ਸੜਕ ਪਾਰ ਕਰ ਜਾਈਏ। ਪਰ ਇੱਥੇ ਤਾਂ ਆਟੋਮੈਟਿਕ ਕੀਤਾ ਪਿਆ ਸਾਰਾ ਕੁਛ। ਚਲੋ ਮਹਿਕਮੇ ਨੇ ਇੰਨਾ ਚੰਗਾ, ਪਰ ਇਹ ਆ ਵੀ ਆਪਣੇ ਆਪ ਟਾਈਮਰ ਲੱਗਿਆ ਹੋਇਆ, ਬਟਨ ਨੱਪਣ ਦੀ ਲੋੜ ਨਹੀਂ, ਅੱਗੇ ਦੀ ਅੱਗੇ ਬੰਦ ਹੋਈ ਜਾਂਦਾ, ਚੱਲੀ ਜਾਂਦੀ ਆ ਲਾਈਟ। ਅਤੇ ਕਮੈਂਟ ਕਰਕੇ ਤੁਸੀਂ ਦੱਸਿਓ ਤੁਹਾਡੇ ਕੀ ਵਿਚਾਰ। ਸਾਹਮਣੇ 43 ਦਾ ਬੱਸ ਸਟੈਂਡ।